ਸਤਿ ਸ਼੍ਰੀ ਅਕਾਲ ਜੀ। ਸੋ ਜਿਵੇਂ ਕਿ ਵੀਡੀਓ ਵਿੱਚ ਬੇਬੇ, ਬਾਪੂ ਤੇ ਉਸਦਾ ਪੋਤਰਾ ਕੰਪਲੇਂਟ ਲਿਖਾਉਣ ਲਈ ਚਲੇ ਜਾਂਦੇ ਨੇ ਥਾਣੇ, ਤੇ ਥਾਣੇ ਜਾ ਕੇ ਉਹ ਸਾਰਾ ਕੁਝ ਦੱਸ ਦਿੰਦੇ ਨੇ ਕਿ ਸਾਡੇ ਨਾਲ ਕਿਸੇ ਨੇ ਠੱਗੀ ਮਾਰ ਲਈ, ਰਸਤੇ ਵਿੱਚ ਆਉਂਦਿਆਂ 1.5 ਲੱਖ ਰੁਪਈਆ ਦੋ ਮੁੰਡਿਆਂ ਨੇ ਖੋਹ ਲਿਆ ਤੇ ਮੇਰੇ ਪੋਤਰੇ ਨੂੰ ਉਹਨਾਂ ਦੇ ਮੋਟਰਸਾਈਕਲ ਦਾ ਨੰਬਰ ਵੀ ਯਾਦ ਆ। ਪੁਲਿਸ ਵਾਲੇ ਅੱਗੋਂ ਕਹਿੰਦੇ ਨੇ ਕਿ ਇੱਦਾਂ ਤਾਂ ਫਿਰ ਥੋੜ੍ਹਾ ਲੱਭਣ ਵਿੱਚ ਆਸਾਨੀ ਹੋ ਸਕਦੀ ਆ, ਤੁਸੀਂ ਉਹਨਾਂ ਦਾ ਹੁਲੀਆ ਵੀ ਦੱਸੋ। ਉਹ ਸਾਰਾ ਕੁਝ ਦੱਸਦੇ ਨੇ ਕਿ ਇੱਦਾਂ ਦੇ ਮੁੰਡੇ ਲੱਗਦੇ ਨੇ। ਪਰ ਵਿੱਕੀ ਤੇ ਅਮਨ ਉੱਧਰ ਗੱਡੀ ਲੈਣ ਬਾਰੇ ਸੋਚ ਰਹੇ ਨੇ। ਉਹ ਸੋਚ ਰਹੇ ਨੇ ਕਿ ਹੁਣ ਕੋਈ ਵੱਡਾ ਕੰਮ ਕਰਦੇ ਹਾਂ, ਨਿੱਕੀ ਮੋਟੀ ਚੋਰੀ ਨਹੀਂ ਕਰਨੀ, ਤਾਂ ਜੋ ਚਾਰ ਪੈਸੇ ਬਣ ਜਾਣ। ਉਹ ਕਿਸੇ ਦੇ ਘਰ ਵਿੱਚ ਲੁੱਟ ਮਾਰ ਕਰਨਾ ਚਾਹ ਰਹੇ ਨੇ, ਇਸ ਕਰਕੇ ਉਹਨਾਂ ਨੇ ਸੋਚਿਆ ਹੈ ਕਿ ਕੋਈ ਨਿੱਕੀ ਮੋਟੀ ਗੱਡੀ ਲੈ ਕੇ ਰੱਖ ਛੱਡਦੇ ਹਾਂ, ਤਾਂ ਜੋ ਭੱਜਣਾ ਵੀ ਆਸਾਨ ਹੋ ਜਾਵੇ ਤੇ ਲੋਕੀ ਵੀ ਸ਼ੱਕ ਨਾ ਕਰਨ। ਤੇ ਇੱਕ ਵਿੱਕੀ ਸੋਚ ਰਿਹਾ ਹੈ ਕਿ ਕੋਈ ਇੱਦਾਂ ਦੀ ਚੀਜ਼ ਲੈਂਦੇ ਹਾਂ ਜਿਸ ਨਾਲ ਕਿਸੇ ਨੂੰ ਡਰਾਉਣਾ ਵੀ ਸੌਖਾ ਹੋ ਜਾਵੇ, ਕਿਉਂਕਿ ਕਾਚੂ ਵਗੈਰਾ ਨਾਲ ਤਾਂ ਲੋਕ ਡਰਦੇ ਵੀ ਨਹੀਂ। ਤੇ ਵਿੱਕੀ ਇਹ ਸਕੀਮ ਲਾ ਰਿਹਾ ਹੈ ਤੇ ਅਮਨ ਸੋਚ ਰਿਹਾ ਸੀ ਕਿ ਹੁਣ 1.5 ਲੱਖ ਰੁਪਈਆ ਮਿਲ ਚੁੱਕਾ ਹੈ ਤੇ ਇਹਦੇ ਨਾਲ ਗੁਜ਼ਾਰਾ ਮਹੀਨੇ ਦਾ ਹੋ ਜਾਏਗਾ। ਪਰ ਵਿੱਕੀ ਦੇ ਮਨ ਵਿੱਚ ਜਿਹੜਾ ਲਾਲਚ ਭਰ ਗਿਆ ਏ, ਹੁਣ ਉਹ ਵੱਧਦਾ ਹੀ ਜਾ ਰਿਹਾ। ਸੋ ਹੁਣ ਉਹਨਾਂ ਨੇ ਕੋਈ ਘਰ ਲੁੱਟਣ ਦੀ ਪਲੈਨਿੰਗ ਕੀਤੀ ਹੈ ਤੇ ਉਹ ਸੋਚ ਰਹੇ ਆ ਕਿ ਕੋਈ ਵੱਡਾ ਹੱਥ ਮਾਰਦੇ ਹਾਂ, ਤਾਂ ਜੋ ਕਾਫੀ ਟਾਈਮ ਤੱਕ ਟਾਈਮ ਸੌਖਾ ਨਿਕਲ ਜਾਵੇ। ਸੋ ਹੁਣ ਉਹ ਕਿਸੇ ਦੇ ਘਰ ਵਿੱਚ ਲੁੱਟ ਮਾਰ ਕਰਨਗੇ ਤੇ ਦੇਖਦੇ ਹਾਂ ਕਿ ਉਹ ਫੜੇ ਜਾਂਦੇ ਆ ਜਾਂ ਨਹੀਂ। ਪਰ ਉੱਧਰ ਉਹਨਾਂ ਦੇ ਮੋਟਰਸਾਈਕਲ ਦਾ ਨੰਬਰ ਨੋਟ ਹੋ ਚੁੱਕਾ ਹੈ, ਪਰ ਉਹ ਮੋਟਰਸਾਈਕਲ ਹਮੇਸ਼ਾ ਹੀ ਅਮਨ ਦਾ ਡੈਡੀ ਲੈ ਕੇ ਬਾਹਰ ਘੁੰਮਦਾ ਰਹਿੰਦਾ ਏ। ਸੋ ਵਿੱਕੀ ਤੇ ਅਮਨ ਭਾਵੇਂ ਪੁਲਿਸ ਦੇ ਹੱਥ ਨਾ ਆਉਣ, ਪਰ ਅਮਨ ਦੇ ਡੈਡੀ ਨੇ ਜ਼ਰੂਰ ਸਾਰਾ ਸੱਚ ਦੱਸ ਦੇਣਾ, ਕਿਉਂਕਿ ਜਦ ਉਹ ਸ਼ਰਾਬ ਪੀ ਲੈਂਦਾ ਏ ਤੇ ਉਹ ਸਾਰਾ ਸੱਚ ਵੀ ਦੱਸ ਸਕਦਾ ਏ। ਉਸਨੂੰ ਤਾਂ ਜਿਵੇਂ ਮਰਜ਼ੀ ਬਕਾ ਲਓ। ਸੋ ਹੁਣ ਜੇ ਵਿੱਕੀ ਤੇ ਅਮਨ ਦੇ ਰਸਤੇ ਵਿੱਚ ਕੋਈ ਪ੍ਰੋਬਲਮ ਪਾਵੇਗਾ ਤੇ ਉਹ ਅਮਨ ਦਾ ਡੈਡੀ ਹੀ ਪਾਵੇਗਾ। ਤੇ ਉੱਧਰ ਆਈਫੋਨ ਦੀ ਵੀ ਪ੍ਰੋਬਲਮ ਕ੍ਰੀਏਟ ਹੋ ਜਾਣੀ ਆ ਵਿੱਕੀ ਲਈ, ਕਿਉਂਕਿ ਉਹੀ ਕਰਨ ਦੇ ਸਕੂਲ ਦਾ ਮੁੰਡਾ ਹੁੰਦਾ ਹੈ ਜਿਸਦਾ ਫੋਨ ਵਿੱਕੀ ਨੇ ਚੱਕਿਆ ਏ। ਸੋ ਜਦ ਹੀ ਇਹ ਫੋਨ ਵਿੱਕੀ ਆਪਣੇ ਘਰ ਲੈ ਕੇ ਜਾਏਗਾ ਤੇ ਉੱਥੇ ਕਰਨ ਨੂੰ ਹੋ ਸਕਦਾ ਹੈ ਕਿ ਉਹ ਮੁੰਡੇ ਦੀ ਕੋਈ ਫੋਟੋ ਫੋਨ ਵਿੱਚ ਦੇਖ ਲਵੇ ਤੇ ਸਮਝ ਆ ਜਾਏ। ਪਰ ਅਜੇ ਤਾਂ ਫੋਨ ਉਸਨੇ ਅਮਨ ਨੂੰ ਦੇ ਦਿੱਤਾ ਏ ਤੇ ਹੋ ਸਕਦਾ ਹੈ ਕਿ ਇਹ ਫੋਨ ਨੂੰ ਜਾਂ ਅੱਗੇ ਵੇਚ ਦੇਣ ਤੇ ਤਾਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਲੋਕੇਸ਼ਨ ਟਰੇਸ ਹੋ ਕੇ ਫੋਨ ਫੜਿਆ ਜਾ ਸਕਦਾ ਏ। ਸੋ ਬਹੁਤ ਜ਼ਿਆਦਾ ਸਬੂਤ ਨੇ ਜਿਨ੍ਹਾਂ ਦੇ ਨਾਲ ਇਹਨਾਂ ਨੂੰ ਫੜਿਆ ਜਾ ਸਕਦਾ ਏ। ਇਹ ਅਜੇ ਤਾਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਹ ਸੋਚ ਰਹੇ ਨੇ ਕਿ ਅਸੀਂ ਕਿਤੇ ਨਹੀਂ ਫੜੇ ਜਾ ਸਕਦੇ, ਕਿਉਂਕਿ ਇੱਕ ਚੋਰੀ ਕਰਨ ਤੋਂ ਬਾਅਦ ਦੂਜੀ ਹੁਣ ਜ਼ਿਆਦਾ ਵੱਧ ਰਹੇ ਨੇ, ਜਿਸ ਕਰਕੇ ਹੁਣ ਇਹਨਾਂ ਦੀ ਪਹਿਚਾਣ ਵੀ ਵੱਧ ਜਾਣੀ ਆ ਤੇ ਕਿਸੇ ਨਾ ਕਿਸੇ ਨੇ ਹੁਣ ਇਹਨਾਂ ਨੂੰ ਫੜ ਹੀ ਲੈਣਾ ਹੈ। ਸੋ ਕਿੰਨਾ ਕੁ ਚਿਰ ਠੱਗੀਆਂ ਮਾਰ ਲੈਣਗੇ? ਸੋ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।